Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਬਠਿੰਡਾ ਪੁਲਿਸ ਨੇ ਵੱਖ-ਵੱਖ ਹੋਟਲਾਂ ਵਿੱਚ ਜਾ ਕੇ ਚੈਕਿੰਗ ਕੀਤੀ ਤਾਂ ਕਿ ਮਾੜੇ ਅਨਸਰਾਂ ਤੇ ਨਜ਼ਰ ਰੱਖੀ ਜਾਵੇ, ਤਾਂ ਉਹਨਾਂ ਨੇ ਹੋਟਲਾਂ ਵਿੱਚ ਜਾ ਕੇ ਯਾਤਰੀਆਂ ਦਾ ਡਾਟਾ ਚੈੱਕ ਕੀਤਾ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ punjabiyatdiawaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ punjabiyatdiawaaz।
Checking ਕੀਤੀ ਜਾ ਰਹੀ ਹੈ।
ਬਠਿੰਡਾ ਪੁਲਿਸ ਵੱਲੋਂ ਅੱਜ ਜਿਹੜੇ ਬਠਿੰਡਾ ਏਰੀਆ ਦੇ ਵਿੱਚ ਹੋਟਲਸ ਪੈਂਦੇ ਆ ਜਾਂ ਧਰਮਸ਼ਾਲਾ ਜਾਂ ਸਰਾਵਾਂ ਹੈਗੀਆਂ ਨੇ, ਜਿੱਥੇ ਲੋਕਾਂ ਦੇ ਠਹਿਰਨ ਦੀ ਵਿਵਸਥਾ ਹੁੰਦੀ ਹੈ, ਉਹਨਾਂ ਏਰੀਆਜ਼ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਜਿਸ ਦੇ ਵਿੱਚ ਅਸੀਂ 6 ਟੀਮਾਂ ਜਿਹੜੀਆਂ ਟੋਟਲ ਕੁੱਲ ਲਗਾਈਆਂ ਨੇ। ਬੇਸਿਕਲੀ ਥਾਣਾ ਕੋਤਵਾਲੀ ਅਤੇ ਥਾਣਾ ਸਿਵਲ ਲਾਈਨ ਦੇ ਏਰੀਆ ਦੇ ਵਿੱਚ ਦੋ ਦੋ ਟੀਮਾਂ ਲਗਾਈਆਂ ਹੋਈਆਂ ਨੇ, ਕਿਉਂਕਿ ਇਸ ਏਰੀਆਜ਼ ਦੇ ਵਿੱਚ ਜਿਹੜੇ ਹੋਟਲਸ ਜਾਂ ਧਰਮਸ਼ਾਲਾ ਜ਼ਿਆਦਾ ਗਿਣਤੀ ਦੇ ਵਿੱਚ ਹੈਗੀਆਂ ਨੇ। ਇਸ ਤੋਂ ਇਲਾਵਾ ਬਾਕੀ ਜਿਹੜਾ ਥਾਣਾ ਕੈਂਟ, ਥਾਣਾ ਥਰਮਲ ਅਤੇ ਥਾਣਾ ਕਨਾਲ ਕਲੋਨੀ ਦੇ ਏਰੀਆ ਹੈ, ਉਸ ਦੇ ਵਿੱਚ ਇੱਕ ਇੱਕ ਟੀਮ ਲਗਾਈ ਗਈ ਹੈ। ਵੀ ਟੋਟਲ ਅਸੀਂ 100 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਹੈਗੇ ਨੇ ਇਸ ਆਪਰੇਸ਼ਨ ਦੇ ਵਿੱਚ ਲਗਾਏ ਨੇ।
ਤੇ ਇਹ ਮੇਨ ਮਕਸਦ ਹੈ ਕਿ ਜੋ 14 ਤਰੀਕ ਨੂੰ ਇਲੈਕਸ਼ਨ ਕਰਵਾਇਆ ਜਾਣਾ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਚੋਣਾਂ, ਵੋਟਾਂ ਪੈਣੀਆਂ ਨੇ, ਉਸ ਦੇ ਰਿਗਾਰਡਿੰਗ ਜਿਹੜੀ ਹੈਗੀ ਆ ਅਸੀਂ ਚੈਕਿੰਗ ਕਰ ਰਹੇ ਹਾਂ ਤਾਂ ਕਿ ਜੇ ਕੋਈ ਸ਼ਰਾਰਤੀ ਬੰਦਾ ਜਾਂ ਮਾੜਾ ਅਨਸਰ ਜਿਹੜਾ ਹੈਗਾ ਪਹਿਲਾਂ ਆ ਕੇ ਜਿਹੜਾ ਹੈਗਾ ਨਾ ਰਹਿ ਸਕੇ। ਤੇ ਇਸ ਦੇ ਨਾਲ ਹੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰੇ ਜਿਹੜੇ ਹੋਟਲਸ ਹੈਗੇ ਆ ਬਠਿੰਡਾ ਦੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਅਸੀਂ ਜਿੱਦਾਂ ਚੈਕਿੰਗ ਕੀਤੀ ਸੀਗੀ, ਇੱਕ ਦੋ ਪੁਆਇੰਟਸ ਹੈਗੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸ਼ੇਅਰ ਕਰਨਾ ਚਾਹਾਂਗੇ ਕਿ ਜਿਹੜਾ ਕਸਟਮਰ ਇਹਨਾਂ ਕੋਲ ਪਹਿਲਾਂ ਆ ਕੇ ਰੁਕਦੇ ਆ, ਉਸ ਦਾ ਡਾਟਾ ਜਨਰਲੀ ਸਟੋਰ ਨਹੀਂ ਕਰਦੇ। ਅੱਜ ਦਾ ਕਰੰਟ ਡਾਟਾ ਜਿਹੜਾ ਹੈਗਾ ਇਹਨਾਂ ਕੋਲ ਅਵੇਲੇਬਲ ਹੈ, ਪਰ ਪਿਛਲਾ ਜਿਹੜਾ ਡਾਟਾ ਜੋ ਇੱਕ ਹਫਤਾ ਜਾਂ 10 ਦਿਨ ਪਹਿਲਾਂ ਜੋ ਕਸਟਮਰ ਇਹਨਾਂ ਕੋਲ ਰੁਕੇ ਸੀਗੇ, ਉਸ ਰਿਗਾਰਡਿੰਗ ਜਿਹੜਾ ਹੈਗਾ ਡਾਟਾ ਦੇ ਸਟੋਰੇਜ ਦੀ ਵਿਵਸਥਾ ਪ੍ਰੋਪਰ ਨਹੀਂ ਹੈਗੀ। ਸੋ ਬੇਸਿਕਲੀ ਇਹਨਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਅਸੀਂ ਅਪੀਲ ਕਰਦੇ ਹਾਂ ਕਿ ਜਿਹੜਾ ਪਹਿਲਾਂ ਜਿਹੜਾ ਕਸਟਮਰ ਰੁਕਦੇ ਆ, ਉਹਦਾ ਡਾਟਾ ਪ੍ਰੋਪਰ ਤਰੀਕੇ ਨਾਲ ਸਟੋਰ ਕੀਤਾ ਰੱਖਿਆ ਜਾਵੇ ਤਾਂ ਕਿ ਲੋੜ ਪੈਣ ਤੇ ਉਸ ਡਾਟਾ ਦੀ ਜਿਹੜੀ ਹੈਗੀ ਹੈ ਕਾਨੂੰਨੀ ਤੌਰ ਤੇ ਜੋ ਵੀ ਵਰਤੋਂ ਹੈਗੀ ਅਸੀਂ ਕਰ ਸਕੀਏ।
ਇੰਟਰ ਸਟੇਟ ਨਾਕੇ ਵੀ ਕੋਈ ਲਾਏ ਗਏ ਹੈਗੇ?
ਕਿਉਂਕਿ ਬਠਿੰਡਾ ਜ਼ਿਲ੍ਹਾ ਜਿਹੜਾ ਹੈਗਾ ਇਸ ਦੀ ਹਰਿਆਣਾ ਦੇ ਨਾਲ ਹੱਦ ਲੱਗਦੀ ਹੈ, ਜਿਸ ਦੇ ਵਿੱਚ ਥਾਣਾ ਸੰਗਤ, ਥਾਣਾ ਤਲਵੰਡੀ ਅਤੇ ਥਾਣਾ ਰਾਮਾ ਦਾ ਜਿਹੜੇ ਏਰੀਆ ਹੈਗਾ ਉਹ ਹਰਿਆਣਾ ਦੇ ਨਾਲ ਟੱਚ ਕਰਦਾ ਹੈ। ਉਸ ਦੇ ਵਿੱਚ ਥਾਣਾ ਸੰਗਤ ਦਾ ਏਰੀਆ ਡੂਮਵਾਲੀ ਅਤੇ ਥਾਣਾ ਤਲਵੰਡੀ ਦੇ ਏਰੀਆ ਨਥੇਹਾ ਪੁਆਇੰਟ ਹੈ, ਇਹਨਾਂ ਦੇ ਵਿੱਚ ਉੱਪਰ ਵੱਡੇ ਨਾਕੇ ਲਗਾਏ ਜਾਂਦੇ ਨੇ ਕਿਉਂਕਿ ਮੇਨ ਰੋਡਸ ਨੇ। ਇਸ ਤੋਂ ਇਲਾਵਾ ਜਿਹੜੇ ਬਾਕੀ ਪੁਆਇੰਟਸ ਹੈਗੇ ਨੇ, ਉਹਨਾਂ ਦੇ ਉੱਪਰ ਲਿੰਕ ਰੋਡਸ ਪੈਂਦੇ ਆ ਤਾਂ ਛੋਟੇ ਨਾਕੇ ਰਾਹੀਂ ਉਹਨਾਂ ਸਾਰੇ ਪੁਆਇੰਟਾਂ ਨੂੰ ਕਵਰ ਕੀਤਾ ਜਾਂਦਾ ਹੈ।
ਠੀਕ।